ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਸਾਡਾ ਬਹੁਗਿਣਤੀ ਸਮਾਜ ਨਾਂਹਵਾਚੀ ਸੋਚ ਤੇ ਨਕਾਰਾਤਮਕ ਨਜ਼ਰੀਏ ਵਿੱਚ ਜਿਉਂਦਾ ਹੈ। ਉਹਦਾ ਕਾਰਨ ਤੇ ਉਹਦਾ ਹੱਲ ਕੀ ਹੈ? ਕਿਉਂਕਿ ਅਸੀਂ ਜਿੱਥੋਂ ਵੀ ਨਿਊਜ਼ ਲੈਂਦੇ ਹਾਂ, ਖਬਰਾਂ ਲੈਂਦੇ ਹਾਂ, ਉਹ ਸਾਡਾ ਸਾਰਾ ਮੀਡੀਆ ਤਕਰੀਬਨ ਨਾਂਹਵਾਚੀ ਹੀ ਪਰੋਸ ਕੇ ਸਾਨੂੰ ਦਿੰਦਾ ਹੈ। ਤੁਸੀਂ ਜਿੰਨਾ ਲਿਟਰੇਚਰ ਪੜ੍ਹਦੇ ਹੋ ਬਹੁਗਿਣਤੀ, ਉਹ ਹਮੇਸ਼ਾ ਹੁੰਦਾ ਕਿ ਹੁਣ ਕੋਈ ਰਿਸ਼ਤੇ ਨਹੀਂ ਰਹਿ ਗਏ, ਕੋਈ ਨਾਤੇ ਨਹੀਂ ਰਹਿ ਗਏ। ਉਹਦਾ ਕਾਰਨ ਇਹ ਹੈ ਕਿ ਇਹ ਵੀ ਸਾਡੀ ਮਾਨਸਿਕਤਾ ਨੂੰ ਕੁਦਰਤੀ ਹੈ, ਨਕਾਰੂ ਪੱਖ ਵੱਲ ਜਾਂਦਾ ਹੈ। ਠੀਕ ਹੈ, ਪਦਾਰਥਵਾਦੀ ਦੌੜ ਹੈ ਕਿ ਬੰਦੇ ਦੀ ਕੁੱਲੀ ਗੁੱਲੀ ਜੁੱਲੀ ਦੀਆਂ ਲੋੜਾਂ ਨੇ, ਉਸ ਲੋੜਾਂ ਵਿੱਚ ਜਿਹੜਾ ਸਫਲ ਹੈ ਉਹਦੀ ਸੋਚ ਹੋਰ ਹੈ, ਜਿਹੜਾ ਫੇਲ ਹੋ ਗਿਆ ਉਹ ਨਾਂਹਵਾਚੀ ਨਜ਼ਰੀਏ 'ਚ ਜੀਏਗਾ। ਇੱਕ ਸਾਡੀ ਹਉਮੈ ਤੇ ਈਰਖਾਲੂ ਬਿਰਤੀ ਹੈ। ਜਿਵੇਂ ਟੈਗੋਰ ਨੇ ਲਿਖਿਆ ਕਿ ਚਿੜੀ ਨੂੰ ਇਸੇ ਗੱਲ ਦਾ ਦੁੱਖ ਹੈ ਕਿ ਮੋਰਨੀ ਦੀ ਪੂਛ ਬਹੁਤ ਲੰਬੀ ਹੈ। ਕਈ ਵਾਰੀ ਬੰਦਾ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੁੰਦਾ, ਜਿੰਨਾ ਦੂਜੇ ਦੇ ਸੁੱਖਾਂ ਤੋਂ ਤੇ ਖੁਸ਼ਹਾਲੀ ਤੋਂ ਦੁਖੀ ਹੋ ਕੇ ਬਹਿ ਜਾਂਦਾ। ਇਹ ਵੀ ਸਾਡੇ ਵਿੱਚ ਨਾਂਹਵਾਚੀ ਗੱਲ ਪੈਦਾ ਕਰਦਾ ਹੈ। ਆਰਥਿਕ ਲੋੜਾਂ ਥੋੜਾਂ ਵੀ ਹੁੰਦੀਆਂ। ਇੱਕ ਹੁੰਦਾ ਕਿ ਸਾਡੀ ਆਲੋਚਨਾ ਜਿਹੜੀ ਹੈ ਉਹ ਬਹੁਤ ਹੀ ਨਕਾਰੂ ਕਿਸਮ ਦੀ ਆ ਗਈ ਹੈ। ਉਹ ਕਿਸੇ ਵੀ ਪੱਖ ਤੇ ਲੈ ਲਓ, ਸਾਡੇ ਰਹਿਣ ਸਹਿਣ ਤੇ, ਸਾਡੇ ਖਾਣ ਪੀਣ ਤੇ, ਸਾਡਾ ਸਮਾਜਿਕ ਪੱਖ, ਧਾਰਮਿਕ ਪੱਖ, ਰਾਜਨੀਤਿਕ ਪੱਖ, ਹਰ ਬੰਦਾ ਜਦੋਂ ਆਲੋਚਨਾ ਕਰਦਾ ਉਹ ਇੰਨੇ ਛੋਟੇ ਲੈਵਲ ਤੇ ਚਲਾ ਜਾਂਦਾ, ਉਹਦੀ ਭਾਸ਼ਾ, ਉਹਦੀ ਪੇਸ਼ਕਾਰੀ ਕਈ ਵਾਰੀ ਬਹੁ ਗਿਣਤੀ ਦੀ ਉਹਦੇ ਨਾਲ ਕੁਦਰਤੀ ਵੀ ਜਿਵੇਂ ਕੁਝ ਚੰਗਾ ਸੰਸਾਰ ਵਿੱਚ ਰਹਿ ਹੀ ਨਾ ਗਿਆ ਹੋਵੇ। ਤੁਸੀਂ ਕਈ ਵਾਰੀ ਬਾਹਰ ਜਾ ਕੇ ਜਿਹੜੇ ਲੋਕ ਇਕੱਠੇ ਹੁੰਦੇ ਨੇ, ਉਹਨਾਂ ਸਾਰਿਆਂ ਦਾ ਇਸ਼ੂ ਇਹ ਹੁੰਦਾ ਹੈ ਕਿ ਉਹ ਜਾਂ ਆਪਣੇ ਦੇਸ਼ ਨੂੰ ਭੰਡ ਰਹੇ ਹੁੰਦੇ ਆ, ਆਪਣੀ ਧਰਤੀ ਨੂੰ ਭੰਡ ਰਹੇ ਹੁੰਦੇ ਆ, ਤਾਂ ਉਹ ਮਾਹੌਲ ਨੂੰ ਉਹ ਨਾਂਹਵਾਚੀ ਰੂਪ ਬਣਾ ਜਾਂਦੇ। ਦੂਜਾ ਹੁੰਦਾ ਨਜ਼ਰ ਤੇ ਨਜ਼ਰੀਆ। ਅੱਧਾ ਗਲਾਸ ਭਰਿਆ ਹੈ ਜਾਂ ਅੱਧਾ ਗਲਾਸ ਖਾਲੀ ਹੈ, ਇਹ ਮਨੋਵਿਗਿਆਨਕ ਪੱਖ ਹੈ ਕਿ ਕੋਈ ਮਨੁੱਖ, ਉਹਦੀ ਦ੍ਰਿਸ਼ਟੀ ਕਿਹੋ ਜਿਹੀ ਹੈ, ਉਹ ਕਿਸੇ ਵੀ ਵਸਤ ਬਾਰੇ, ਕਿਸੇ ਵੀ ਖਿਆਲਾਤ ਬਾਰੇ, ਕਿਸੇ ਵੀ ਵਰਤਾਰੇ ਬਾਰੇ ਕਿਸ ਨਜ਼ਰੀਏ ਤੋਂ ਸੋਚਦਾ ਹੈ। ਆਮ ਮਨੁੱਖ ਦੀ ਆਪਣੀ ਸੋਚ ਨਹੀਂ ਰਹਿ ਗਈ, ਉਹਨੂੰ ਜੋ ਪਰੋਸਿਆ ਜਾ ਰਿਹਾ ਹੈ ਉਹੋ ਹੀ ਉਹ ਅੱਗੇ ਪੇਸ਼ਕਾਰੀ ਕਰ ਰਿਹਾ। ਜੋ ਉਹਨੂੰ ਪਰੋਸਿਆ ਜਾ ਰਿਹਾ ਉਹ ਨਾਂਹਵਾਚੀ ਹੈ, ਉਹ ਨਕਾਰੂ ਹੈ, ਉਹ ਨਿਰਾਸ਼ਾਵਾਦ ਹੈ। ਹੁਣ ਇਹਦਾ ਹੱਲ ਕੀ ਹੋਵੇ ਕਿ ਬੰਦੇ ਕੋਲੇ ਖੇੜਾ ਵੀ ਹੋਵੇ, ਖੁਸ਼ੀ ਹੋਵੇ, ਜਿਉਣ ਦਾ ਚਾਅ ਹੋਵੇ, ਤਾਂ ਇਹਦੇ ਕੁਝ ਕਾਰਨ ਬੰਦੇ ਨੂੰ ਖੁਦ ਲੱਭਣੇ ਪੈਂਦੇ ਆ। ਇੱਕ ਹੁੰਦਾ ਕਿ ਬੰਦੇ ਦਾ ਵਰਤਮਾਨ ਵਿੱਚ ਜੀਣਾ।
ਜਿਵੇਂ ਭਾਈ ਵੀਰ ਸਿੰਘ ਜੀ ਨੇ ਲਿਖਿਆ ਨਾ ਕਿ ਕੱਲ੍ਹ ਚੁੱਕੀ ਹੈ ਬੀਤ ਵਕਤ ਤੋਂ ਦੂਰ ਸਾਈ, ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ। ਅੱਜ ਅਸਾਡੇ ਕੋਲ ਵਿੱਚ ਪਰ ਫਿਕਰਾਂ ਚਾਈ, ਕੱਲ੍ਹ ਭਲਕ ਦੀ ਸੋਚ ਅੱਜ ਵੀ ਮੁਫਤ ਗਵਾਈ। ਅਸਲ ਵਿੱਚ ਜਿਹੜਾ ਵਰਤਮਾਨ ਹੁੰਦਾ ਹੈ, ਉਹਦੇ ਵਿੱਚ ਕੋਈ ਮੌਸਮ ਹੋਵੇ, ਕਿਹੋ ਜਿਹਾ ਵੀ ਮਾਹੌਲ ਹੋਵੇ, ਜਿਹੜਾ ਉਹਦੇ ਵਿੱਚ ਜੀਣਾ ਸਿੱਖਦਾ ਹੈ ਤੇ ਆਪਣੇ ਸਮੇਂ ਨੂੰ ਸਫਲ ਕਰਦਾ ਹੈ, ਅਸਲ ਸਿਕੰਦਰ ਉਹੀ ਹੁੰਦਾ ਹੈ। ਬਹੁਗਿਣਤੀ ਸਮਾਜ ਝੋਰਿਆਂ ਵਿੱਚ ਜਿਉਂਦਾ ਹੈ। ਜੇਕਰ ਕੱਲ੍ਹ ਆਹ ਹੋ ਜਾਂਦਾ, ਜੇਕਰ ਕੱਲ੍ਹ ਨੂੰ ਆਹ ਹੋ ਜੇ, ਉਹ ਜਿਹੜਾ ਜੇ ਸ਼ਬਦ ਹੈ, ਉਹ ਬਹੁਗਿਣਤੀ ਸਮਾਜ ਦੀ ਸੋਚ ਨੂੰ ਨਾਵਾਚੀ ਤੇ ਨਿਰਾਸ਼ਾਵਾਦ ਵਿੱਚ ਲਿਜਾਂਦਾ ਹੈ। ਦੂਜਾ ਹੁੰਦਾ ਭਾਈ ਗੁਣਾਂ ਦੀ ਸਾਂਝ ਕਰੀਏ, ਸਾਂਝ ਕਰੀਜੈ ਗੁਣਾਂ ਕੇਰੀ। ਮਨੁੱਖਤਾ ਵਿੱਚ, ਸਮਾਜ ਵਿੱਚ ਔਗਣ ਵੀ ਹੁੰਦੇ ਆ, ਪਰ ਗੁਣਵਾਨ ਲੋਕ ਵੀ ਹੁੰਦੇ ਆ। ਗੁਣੀਆਂ ਕੋਲੋਂ ਗੁਣ ਲੈ ਕੇ ਬੰਦਾ ਗੁਣਵਾਨ ਬਣਦਾ ਹੈ। ਜੇ ਔਗਣਾਂ ਦੀ ਗਿਣਤੀ ਕਰੀ ਜਾਵੇ ਤੇ ਲੋਕ ਅਵਗੁਣਾ ਕੀ ਬੰਨ੍ਹੇ ਗੰਠੜੀ, ਬੰਦਾ ਆਪਣੀ ਪੰਡ ਬੰਨ੍ਹ ਕੇ ਤੁਰਿਆ ਫਿਰਦਾ ਹੈ। ਤੀਜਾ ਹੁੰਦਾ ਵੀ ਬੰਦੇ ਦਾ ਸਬਰ ਸੰਤੋਖ ਵੀ ਜ਼ਰੂਰੀ ਹੈ। ਜੋ ਕਿਸੇ ਨੂੰ ਮਿਲਿਆ, ਉਹਦੀ ਕੁੱਲ, ਉਹਦੀ ਵੰਸ਼, ਉਹਦਾ ਰੰਗ ਰੂਪ, ਉਹਦੀ ਆਰਥਿਕਤਾ, ਉੱਦਮ ਕਰਨਾ ਮਨੁੱਖ ਦਾ ਧਰਮ ਹੈ, ਪਰ ਸਬਰ ਸੰਤੋਖ ਕਰਨਾ ਉਹਨੂੰ ਨਾਵਾਚੀ ਸੋਚ ਤੋਂ, ਨਿਰਾਸ਼ਾਵਾਦ ਤੋਂ ਆਸ਼ਾਵਾਦ ਵੱਲ ਜਾਂਦਾ ਹੈ। ਆਤਮ ਵਿਸ਼ਵਾਸ ਹੋਣਾ ਵੀ ਬੰਦੇ ਦਾ ਜ਼ਰੂਰੀ ਹੈ। ਝੋਰਾ ਛੱਡਣਾ ਪੈਂਦਾ ਹੈ, ਕਿਉਂਕਿ ਬਹੁਤ ਸਾਰਾ ਸੰਸਾਰ ਚਿੰਤਾ ਵਿੱਚ ਤੇ ਝੋਰਿਆਂ ਵਿੱਚ ਜਦੋਂ ਜੀਵਨ ਬਸਰ ਕਰਦਾ ਹੈ, ਇਹਨੂੰ ਤਿਆਗਾਂਗੇ ਤਾਂ ਸਫਲਤਾ ਵੱਲ ਤੁਰਾਂਗੇ। ਬੇਲੋੜੀਆਂ ਚਿੰਤਾਵਾਂ, ਮੁਸੀਬਤ ਨਾਲ ਟਾਕਰਾ ਕਰਨਾ ਸਾਡੇ ਹਰ ਧਰਮ ਦੇ ਧਰਮ ਗ੍ਰੰਥ ਨੇ ਦੱਸਿਆ ਹੈ ਕਿ ਜਦ ਤੱਕ ਮਨੁੱਖ ਜਿਉਂਦਾ ਹੈ, ਉਹਨੂੰ ਮੁਸ਼ਕਲਾਂ ਆਉਂਦੀਆਂ ਨੇ। ਮੈਂ ਇੱਕ ਗੱਲ ਕਰਦਾ ਹੁੰਦਾ ਵੀ ਸਮੱਸਿਆ ਕਦੋਂ ਨਹੀਂ ਹੁੰਦੀ। ਕਿਸੇ ਸਮੇਂ ਗੰਦੇ ਪਾਣੀ ਤੇ ਮਲੇਰੀਆ ਪੈਦਾ ਹੁੰਦਾ ਸੀ, ਇੱਕ ਸਮੱਸਿਆ ਸੀ। ਅੱਜ ਸਾਫ਼ ਸੁਥਰੇ ਪਾਣੀ ਤੇ ਡੇਂਗੂ ਪੈਦਾ ਹੁੰਦਾ, ਸਮੱਸਿਆ ਤਾਂ ਉੱਥੇ ਦੀ ਉੱਥੇ ਖੜ੍ਹੀ ਹੈ। ਪਾਣੀ ਦਾ ਰੂਪ ਬਦਲਿਆ, ਸਮੱਸਿਆ ਮਨੁੱਖ ਦੀ ਖਤਮ ਨਹੀਂ ਹੋਈ। ਜਿਉਂਦੇ ਮਨੁੱਖ ਨੂੰ, ਜਿਉਂਦੀ ਕੌਮ ਨੂੰ, ਜਿਉਂਦੇ ਪਰਿਵਾਰ ਨੂੰ, ਜਿਉਂਦੀਆਂ ਕੌਮਾਂ ਨੂੰ ਸਮੱਸਿਆਵਾਂ ਆਉਂਦੀਆਂ ਨੇ। ਸਮੱਸਿਆਵਾਂ ਦਾ ਹੱਲ ਕੀ ਹੋਵੇ? ਅਸਲ ਮਾਨਵਤਾ ਦਾ ਇਹ ਗੁਣ ਹੋਣਾ ਚਾਹੀਦਾ, ਨਾ ਕਿ ਬੰਦਾ ਆਤਮ ਹੱਤਿਆ ਵੱਲ ਤੁਰ ਪਵੇ, ਨਿਰਾਸ਼ਾਵਾਦ ਤੁਰ ਪਵੇ ਜਾਂ ਰੋਣੇ ਧੋਣੇ ਵੱਲ ਤੁਰ ਪਵੇ। ਉੱਚੀ ਸੋਚ ਹਮੇਸ਼ਾ ਬੰਦੇ ਨੂੰ ਉੱਚਿਆਂ ਕਰਦੀ ਹੈ। ਇਸ ਲਈ ਚੰਗਾ ਪੜ੍ਹਨਾ, ਚੰਗਾ ਸੁਣਨਾ, ਚੰਗਿਆਂ ਦੀ ਸੰਗਤ ਕਰਨੀ, ਚੰਗੀ ਪ੍ਰੇਰਨਾ ਲੈਣੀ ਮਨੁੱਖ ਨੂੰ ਆਸ਼ਾਵਾਦੀ ਬਣਾਉਂਦੀ ਹੈ। ਕੋਈ ਤੁਹਾਡੇ ਬਾਰੇ ਕੀ ਸੋਚਦਾ, ਬਹੁਤਾ ਸਮਾਜ ਇਸੇ ਝੋਰੇ ਵਿੱਚ ਹੈ। ਉਹ ਭਾਈ ਸਮਾਜ, ਤੁਸੀਂ ਵੱਡੇ ਤੋਂ ਵੱਡੇ ਅਹੁਦਿਆਂ ਬਾਰੇ ਸੋਚ ਲਓ, ਚੰਗੇ ਤੋਂ ਚੰਗੇ ਧਰਮੀਆਂ ਬਾਰੇ ਸੋਚ ਲਓ, ਸਮਾਜ ਦੀ ਨਜ਼ਰੀਆ ਇਸੇ ਤਰ੍ਹਾਂ ਦਾ ਹੀ ਹੁੰਦਾ ਹੈ। ਇਹਦੀ ਪਰਵਾਹ ਕੀਤੇ ਬਗੈਰ ਮਨੁੱਖ ਤਰੱਕੀ ਕਰ ਸਕਦਾ ਹੈ। ਕੋਈ ਸਮਾਜ ਕਿਸੇ ਨੂੰ ਕਦੀ ਵੀ ਸਰਪ੍ਰਵਾਨਤ ਨਹੀਂ ਹੁੰਦਾ। ਸਰਪ੍ਰਵਾਨਤ ਨਾ ਕੋਈ ਸ਼ਕਤੀ ਨੂੰ ਕੋਈ ਬੰਦਾ ਮੰਨਦਾ ਹੈ, ਸਰਬਪ੍ਰਵਾਨਤ ਨਹੀਂ ਹੁੰਦੀ ਕਦੀ ਵੀ। ਸਰਬਪ੍ਰਵਾਨ ਤਾਂ ਤੁਹਾਡੀ ਚਾਹ ਵੀ ਨਹੀਂ ਹੈਗੀ। ਜਿਹਨੂੰ ਸ਼ੂਗਰ ਹੋਈ ਹੈ, ਉਹਨੂੰ ਉਹ ਨੁਕਸਾਨ ਕਰੇਗੀ ਮਿੱਠੇ ਵਾਲੀ। ਮਤਲਬ ਕਹਿਣ ਤੋਂ ਭਾਵ ਹੈ ਕਿ ਹਰ ਚੀਜ਼, ਹਰ ਪੱਖ ਕਦੀ ਵੀ ਸਰਬਪ੍ਰਵਾਨਤ ਨਹੀਂ ਹੁੰਦਾ ਕਦੀ ਵੀ ਕਿਸੇ ਸੰਸਾਰ ਦੇ ਵਿੱਚ। ਇਹ ਸਹਿਜ ਭਾਵੀ ਵਰਤਾਰਾ ਹੈ। ਮਨੁੱਖ ਕੁਦਰਤ ਕੋਲੋਂ, ਖੇਤਾਂ ਕੋਲੋਂ, ਬਾਗਾਂ ਕੋਲੋਂ ਜਾ ਕੇ ਖਿੜਨਾ ਸਿੱਖੇ। ਔਰ ਸਭ ਤੋਂ ਵੱਡੀ ਗੱਲ ਕਿ ਇਸ ਸੰਸਾਰ ਦੇ ਵਿੱਚ ਇੱਕ ਨਿੱਜੀ ਸੰਸਾਰ ਸਿਰਜਣਾ ਜ਼ਰੂਰੀ ਹੈ। ਜਿਸ ਬੰਦੇ ਨੇ ਜ਼ਿੰਦਗੀ ਨੂੰ ਖੇੜੇ ਨਾਲ, ਖੁਸ਼ੀ ਨਾਲ, ਉਮਾਹ ਨਾਲ, ਚਾਅ ਨਾਲ ਜਿਉਣਾ ਹੈ, ਤੇ ਜਿਉਣ ਦੇ ਕੁਝ ਨਿਯਮ ਨੇ ਕਿ ਵੱਡੇ ਸੰਸਾਰ ਦੇ ਵਿੱਚ ਹਰ ਮਨੁੱਖ ਨੂੰ ਆਪਣਾ ਸੰਸਾਰ ਸਿਰਜਣਾ ਪੈਂਦਾ ਹੈ। ਉਹਦਾ ਉੱਠਣਾ, ਬੈਠਣਾ, ਜਾਗਣਾ, ਸੈਰ ਕਰਨਾ, ਖਾਣਾ ਪੀਣਾ, ਉਹਦਾ ਪੜ੍ਹਨਾ, ਸੁਣਨਾ, ਉਹਦੀ ਸੰਗਤ, ਉਹਦਾ ਹਰ ਪੱਖ। ਸੰਗੀਤ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸ਼ਕਤੀ ਹੈ। ਹਰ ਮਨੁੱਖ ਜਦੋਂ ਆਪਣਾ ਸੰਸਾਰ ਸਿਰਜੇਗਾ ਨਾ, ਅਸਲ ਵਿੱਚ ਉਹ ਆਪਣੇ ਸੰਸਾਰ ਵਿੱਚੋਂ ਹੀ ਆਪਣੇ ਆਸ਼ਾਵਾਦ, ਚੜ੍ਹਦੀ ਕਲਾ, ਕਿਉਂਕਿ ਜਿਹੜਾ ਨਿੱਜ ਨਾਲ ਗੱਲਾਂ ਕਰਨੀਆਂ ਤੇ ਨਿੱਜ ਹੀ ਬੰਦੇ ਨੂੰ ਉੱਚਿਆਂ ਲਿਜਾਂਦਾ ਹੈ, ਨਿੱਜ ਹੀ ਬੰਦੇ ਨੂੰ ਢਹਿੰਦੀ ਕਲਾ ਚ ਲਿਜਾਂਦਾ ਹੈ। ਜਦੋਂ ਇਹ ਸੋਚ ਲੇ ਕਿ ਸੰਸਾਰ ਸਦੀਵ ਨਹੀਂ ਹੈ, ਜਦ ਤੱਕ ਜਿਉਂਦੇ ਹੋ ਤਦ ਤੱਕ ਖੁਸ਼ੀ ਨਾਲ ਜਿਓ, ਚਾਅ ਨਾਲ ਜਿਓ, ਖੇੜੇ ਨਾਲ ਜਿਓ, ਤਾਂ ਕੁਦਰਤੀ ਆ ਬੰਦਾ ਨਾਂਹਵਾਚੀ ਸੋਚ ਤੋਂ ਬਚੇਗਾ। ਵਿਦਵਾਨਾਂ ਨੇ ਲਿਖਿਆ ਕਿ ਆਪ ਤੋਂ ਉੱਚੇ ਨੂੰ ਵੇਖ ਕੇ ਚੰਗਾ ਪੱਖ ਵੀ ਹੁੰਦਾ ਕਿ ਬੰਦੇ ਨੂੰ ਉੱਚਾ ਉੱਠਣ ਦੀ ਜੁਗਤ ਆਉਂਦੀ ਹੈ, ਪਰ ਇੱਕ ਨਕਾਰੂ ਪੱਖ ਵੀ ਹੁੰਦਾ ਕਿ ਬੰਦਾ ਝੋਰਿਆਂ 'ਚ ਪੈ ਜਾਂਦਾ ਹੈ। ਜਦੋਂ ਆਪ ਤੋਂ ਨੀਵੇਂ ਨੂੰ ਦੇਖਦਾ ਹੈ, ਤਾਂ ਕੁਦਰਤੀ ਹੈ ਸਾਡੇ ਪਿੱਛੇ ਜਿਹੜੀ ਲਾਈਨ ਲੱਗੀ ਹੈ, ਉਹ ਵਿਚਾਰੇ ਕਈ ਤੁਹਾਡੇ ਤੋਂ ਵੀ ਕਮਜ਼ੋਰ ਨੇ, ਮਾੜੇ ਨੇ, ਬਿਮਾਰ ਨੇ, ਅਪਾਹਜ ਨੇ, ਉਹ ਵੀ ਜ਼ਿੰਦਗੀ ਜਿਉ ਰਹੇ ਨੇ। ਇਹ ਜਿਹੜਾ ਸਾਹਿਤ ਦੇ ਦੋਨੋਂ ਪੱਖ ਹੁੰਦੇ ਆ ਕਿ ਬੰਦੇ ਦਾ ਨਜ਼ਰੀਆ ਹੁੰਦਾ ਹੈ ਕਿ ਉਹ ਕਿਸ ਦ੍ਰਿਸ਼ਟੀ 'ਚ ਆਪਣੇ ਆਪ ਨੂੰ ਬਦਲਦਾ ਹੈ। ਔਰ ਇਹਦੇ ਲਈ ਜਿਹੜਾ ਅਮੀਰ ਸਾਹਿਤ, ਸਾਡਾ ਵਿਰਸਾ, ਸਾਡੀ ਵਿਰਾਸਤ, ਸਾਡੇ ਪੁਰਖਿਆਂ ਦਾ ਇਤਿਹਾਸ, ਜਿਨ੍ਹਾਂ ਨੇ ਜੀਵਨ ਵਿੱਚ ਸਫਲਤਾਵਾਂ ਪ੍ਰਾਪਤ ਕੀਤੀਆਂ, ਉਹਨਾਂ ਦੀਆਂ ਜੀਵਨੀਆਂ, ਉਹਨਾਂ ਦੀ ਜੀਵਨ ਜੁਗਤ, ਇਤਿਹਾਸ ਦੇ ਸੰਘਰਸ਼, ਇਤਿਹਾਸ ਦੀਆਂ ਪ੍ਰਾਪਤੀਆਂ, ਭਾਸ਼ਾ ਦਾ ਮਾਣ, ਇਹ ਸਾਰਾ ਜਿਹੜਾ ਵਜੂਦ ਹੁੰਦਾ ਨਾ, ਇਹ ਮਨੁੱਖ ਨੂੰ ਚੜ੍ਹਦੀ ਕਲਾ ਵਾਲਾ, ਆਸ਼ਾਵਾਦੀ ਬਣਾਉਂਦਾ ਹੈ। ਔਰ ਇਹਦੇ ਵਿੱਚੋਂ ਸਿੱਖਿਆ ਲੈ ਕੇ ਮਨੁੱਖ ਤਰੱਕੀ ਕਰ ਸਕਦਾ, ਉੱਚਿਆਂ ਉੱਠ ਸਕਦਾ। ਇਸ ਲਈ ਨਕਾਰੂ ਸੋਚਾਂ ਨੂੰ ਤਿਆਗ ਕੇ, ਆਪਣੇ ਕਾਰਨਾਂ ਨੂੰ ਆਪ ਲੱਭ ਕੇ, ਜਦੋਂ ਮਨੁੱਖ ਸਵੈ ਚਿੰਤਨ ਨਾਲ, ਸਵੈ ਅਧਿਐਨ ਨਾਲ ਅੱਗੇ ਤੁਰੇਗਾ, ਉਹ ਚੜ੍ਹਦੀ ਕਲਾ ਵਾਲਾ ਹੋਏਗਾ, ਆਸ਼ਾਵਾਦੀ ਹੋਏਗਾ, ਖੁਸ਼ ਹੋਏਗਾ, ਖੇੜੇ 'ਚ ਹੋਏਗਾ, ਆਨੰਦ 'ਚ ਹੋਏਗਾ। ਇਹੋ ਸਾਡੇ ਵਿਰਸੇ ਤੇ ਵਿਰਾਸਤ ਨੇ ਸਾਨੂੰ ਜੁਗਤ ਦੱਸੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।